ਅੱਜ ਸੰਸਾਰ ਦੇ ਵਿੱਚ ਬਹੁਤ ਆਪਣੇ ਆਪ ਨੂੰ ਗੁਰੂ ਕਹਾਉਣ ਵਾਲੇ ਬਣੇ ਬੈਠੇ ਨੇ, ਗੁਰੂ ਦੇ ਸ਼ਰੀਕ ਹੋ ਕੇ ਬੈਠੇ ਨੇ, ਪਰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਰੱਬੀ ਬਾਣੀ ਦੇ ਵਿੱਚ ਹੀ ਸੰਪੂਰਨ ਗੁਰੂ ਦਾ ਗਿਆਨ ਬਖਸ਼ਿਸ਼ ਕੀਤਾ ਹੈ ਕਿ ਸੱਚਾ ਗੁਰੂ ਕਿਹੜਾ ਹੁੰਦਾ ਹੈ। ਤੀਜੇ ਪਾਤਸ਼ਾਹ ਜੀ ਕਹਿੰਦੇ ਨੇ, ਐਸਾ ਸਤਿਗੁਰੂ ਲੋੜ ਲੋ ਜਿੰਦੂ ਪਾਈਐ ਸੱਚ ਸੋਏ। ਹੇ ਭਾਈ, ਇਹੋ ਜਿਹੇ ਸਤਿਗੁਰੂ ਨੂੰ ਜੀਵਨ ਵਿੱਚ ਲੈ ਕੇ ਆਓ ਜਿਹਦੇ ਤੋਂ ਹਮੇਸ਼ਾ ਤੁਹਾਨੂੰ ਸੱਚ ਦੀ ਸੋਝੀ ਹੋਵੇ, ਜਿਹਦੇ ਸ਼ਬਦਾਂ ਦੇ ਵਿੱਚ ਇੰਨੀ ਤਾਕਤ ਹੋਵੇ ਕਿ ਹਉਮੈ ਜਿਹੜੀ ਹੈ ਉਹ ਖਤਮ ਹੋ ਜਾਵੇ, ਮਮਤਾ ਜਿਹੜੀ ਹੈ ਉਹ ਖਤਮ ਹੋ ਜਾਵੇ, ਮੋਹ ਦੀਆਂ ਤੰਦਾਂ ਨੇ ਜਿਹੜੀਆਂ ਸਾਨੂੰ ਵਿਕਾਰਾਂ ਵਿੱਚ ਧਸਦੀਆਂ ਨੇ ਉਹ ਖਤਮ ਹੋ ਜਾਣ। ਤੇ ਉਹ ਤਾਂ ਹੀ ਹੋਏਗਾ ਜੇ ਕੋਈ ਉਸ ਮੁਕਤ ਸਤਿਗੁਰੂ ਨੂੰ ਆਪਣੇ ਜੀਵਨ ਵਿੱਚ ਸੇਵੇਗਾ। ਤੀਜੇ ਪਾਤਸ਼ਾਹ ਜੀ ਕਹਿੰਦੇ ਨੇ, ਮੁਕਤੇ ਸੇਵੇ ਮੁਕਤਾ ਹੋਵੈ, ਹਉਮੈ ਮਮਤਾ ਸ਼ਬਦੇ ਖੋਵੈ। ਕਹਿੰਦੇ ਸ਼ਬਦ ਦੇ ਨਾਲ ਜੁੜ ਕੇ ਹੀ ਇਹ ਸੰਭਵ ਹੋ ਸਕਦਾ ਹੈ। ਤੇ ਸੱਚੇ ਗੁਰੂ ਦੀ ਜਿਹੜੀ ਸਿੱਖਿਆ ਹੁੰਦੀ ਹੈ ਨਾ, ਉਹ ਤਾਂ ਮਨ ਨੂੰ ਤੁੰਬ ਲੈਂਦੀ ਹੈ, ਮਨ ਤੇ ਤਨ ਨੂੰ ਬਿਲਕੁਲ ਸ਼ਾਂਤ ਕਰ ਦਿੰਦੀ ਹੈ, ਸਾਫ਼ ਕਰ ਦਿੰਦੀ ਹੈ। ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਹੈ ਪਹਿਲੇ ਪਾਤਸ਼ਾਹ ਜੀ ਨੇ ਗੌੜੀ ਰਾਗ ਵਿੱਚ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸਾਚੇ ਗੁਰ ਕੀ ਸਾਚੀ ਸੀਖ, ਤਨ ਮਨ ਸੀਤਲ ਸਾਚ ਪਰੀਖ। ਸੱਚੇ ਗੁਰੂ ਦੀ ਕਹਿੰਦੇ ਸਿੱਖਿਆ ਵੀ ਸੱਚੀ ਹੁੰਦੀ ਹੈ ਤੇ ਤਨ ਤੇ ਮਨ ਬਿਲਕੁਲ ਸ਼ਾਂਤ ਸੀਤਲ ਹੋ ਜਾਂਦਾ ਹੈ। ਇਹ ਉਹਦਾ ਸੁਭਾਅ ਹੈ ਸੱਚੇ ਗੁਰੂ ਦਾ। ਜਲ ਪੁਰਾਇਨ ਰਸ ਕਮਲ ਪਰੀਖ, ਸ਼ਬਦ ਰਤੇ ਮਿੱਠੇ ਰਸ ਈਖ। ਜਿਵੇਂ ਜਲ ਦੇ ਵਿੱਚ ਪੁਰਾਇਨ ਦਾ ਅਰਥ ਹੈ ਚੌਪੱਤੀ, ਚੌਪੱਤਿਆਂ ਵਾਲੀ ਇੱਕ ਬੂਟੀ ਹੁੰਦੀ ਹੈ ਛੋਟੀ ਜਿਹੀ, ਉਹ ਜਲ ਦੇ ਵਿੱਚ ਰਹਿੰਦੀ ਹੈ। ਜਲ ਤੋਂ ਬਿਨਾਂ ਜਿਵੇਂ ਉਹ ਰਹਿ ਨਹੀਂ ਨਾ ਸਕਦੀ, ਸੁੱਕ ਜਾਂਦੀ ਹੈ। ਕਮਲ ਦਾ ਫੁੱਲ ਜਲ ਤੋਂ ਬਿਨਾਂ ਰਹਿ ਨਹੀਂ ਸਕਦਾ, ਸੁੱਕ ਜਾਂਦਾ ਹੈ। ਕਹਿੰਦੇ ਇੱਦਾਂ ਉਸ ਗੁਰਸਿੱਖ ਦਾ ਜੀਵਨ ਹੋ ਜਾਂਦਾ ਜਿਹੜਾ ਸੱਚੇ ਗੁਰੂ ਦੇ ਨਾਲ ਆਪਣੇ ਮਨ ਤੇ ਤਨ ਨੂੰ ਜੋੜ ਕੇ ਰੱਖਦਾ ਹੈ। ਸ਼ਬਦ ਰਤੇ ਮਿੱਠੇ ਰਸ ਈਖ, ਜਿਵੇਂ ਗੰਨੇ ਦੀ ਰੋਹ ਮਿੱਠੀ ਹੁੰਦੀ ਹੈ ਨਾ, ਇੱਦਾਂ ਗੁਰੂ ਦੇ ਸ਼ਬਦ ਉਸ ਗੁਰਸਿੱਖ ਨੂੰ ਮਿੱਠੇ ਲੱਗਦੇ ਨੇ ਜਿਹੜਾ ਸੱਚੇ ਗੁਰੂ ਦੀ ਪਰਖ ਕਰ ਲਏ, ਸੱਚੇ ਗੁਰੂ ਦੇ ਨਾਲ ਆਪਣੇ ਆਪ ਨੂੰ ਜੋੜ ਲਵੇ। ਤਾਂ ਕਰਕੇ ਸਤਿਗੁਰੂ ਜੀ ਕਹਿੰਦੇ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪੂਰੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਹੀ, ਉਹਦੇ ਉਪਦੇਸ਼ਾਂ ਨੂੰ, ਉਹਦੇ ਗਿਆਨ ਨੂੰ ਸਰਵਣ ਕਰਕੇ ਹੀ ਸਾਨੂੰ ਪਰਮਾਤਮਾ ਦਾ ਜਿਹੜਾ ਅਹਿਸਾਸ ਹੈ ਬੜਾ ਨੇੜਿਓਂ ਹੁੰਦਾ ਹੈ। ਤੇ ਗੁਰੂ ਵੀ ਇਹੋ ਜਿਹਾ ਕਰੀਏ ਵੀ ਦੁਬਾਰਾ ਗੁਰੂ ਧਾਰਨ ਕਰਨ ਦੀ ਲੋੜ ਨਾ ਪਵੇ। ਸੋ ਗੁਰੂ ਕਰੋ ਜੇ ਬਹੁਰ ਨਾ ਕਰਨਾ, ਇਹੋ ਜਿਹਾ ਗੁਰੂ ਕਹਿੰਦੇ ਲੈ ਕੇ ਆਓ ਜੀਵਨ 'ਚ। ਤੇ ਉਹ ਗੁਰੂ ਕੌਣ ਨੇ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਏ ਮਨ ਐਸਾ ਸਤਿਗੁਰੂ ਖੋਜ ਲੋ, ਜਿਤ ਸੇਵਿਐ ਜਨਮ ਮਰਨ ਦੁਖ ਜਾਇ, ਸਹਿਸਾ ਮੂਲ ਨਾ ਹੋਵਈ ਹਉਮੈ ਸ਼ਬਦ ਜਲਾਏ। ਏ ਮੇਰਿਆ ਮਨਾ, ਇਹੋ ਜਿਹਾ ਸਤਿਗੁਰੂ ਲੱਭ ਲੈ ਜਿਹਦੀ ਸੇਵਾ ਦੇ ਨਾਲ ਜੁੜ ਕੇ, ਜਿਹਦੇ ਸ਼ਬਦ ਨਾਲ ਜੁੜ ਕੇ ਤੇਰੇ ਅੰਦਰ ਵਾਲਾ ਜਨਮ ਮਰਨ ਦਾ ਦੁੱਖ ਖਤਮ ਹੋ ਜਾਵੇ। ਸਹਿਸਾ ਮੂਲ ਨਾ ਹੋਵੇ, ਫਿਕਰ ਨਹੀਂ ਤੈਨੂੰ ਰਹਿਣ ਲੱਗੇ। ਮੂਲ ਭਾਵ ਉਹਦੀ ਜੜ੍ਹ ਹੀ ਪੱਟੀ ਜਾਣੀ ਹੈ। ਹਉਮੈ ਸ਼ਬਦ ਜਲਾਏ, ਹਉਮੈ ਵਾਲੇ ਸਾਰੇ ਸ਼ਬਦ ਨੇ ਜਿਹੜੇ ਉਹ ਸੜ ਕੇ ਸੁਆਹ ਹੋ ਜਾਣੇ। ਕੂੜ ਵਾਲੀ ਜਿਹੜੀ ਦੀਵਾਰ ਬੰਦ ਬਣੀ ਹੋਈ ਹੈ ਨਾ ਅੰਦਰ, ਜਿਹੜੀ ਸ਼ਬਦ ਤੇ ਸੁਰਤ ਦਾ ਮੇਲ ਨਹੀਂ ਹੋਣ ਦਿੰਦੀ, ਜਿਹੜਾ ਉਹ ਝੂਠ ਹੈ, ਜਿਹੜੇ ਉਹ ਵਿਕਾਰ ਨੇ, ਸਤਿਗੁਰੂ ਜੀ ਕਹਿੰਦੇ ਉਹ ਵਿੱਚੋਂ ਨਿਕਲ ਜਾਣਗੇ। ਕੂੜ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਮਨ ਦੇ ਵਿੱਚ ਸੱਚ ਵਸ ਜਾਏਗਾ, ਗੁਰੂ ਦਾ ਸ਼ਬਦ ਵਸ ਜਾਏਗਾ। ਫਿਰ ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਬਿਲਕੁਲ ਸੰਜਮ ਵਿੱਚ ਆ ਕੇ ਕਹਿੰਦੇ ਤੂੰ ਜੀਵਨ ਦਾ ਨਿਰਵਾਹ ਕਰੇਗਾ। ਅੰਦਰ ਨੇ ਸ਼ਾਂਤ ਹੋ ਜਾਣਾ, ਵੱਡੇ ਵੱਡੇ ਲਾਲਚ, ਵੱਡੀਆਂ ਵੱਡੀਆਂ ਵਾਸ਼ਨਾਵਾਂ, ਵੱਡੇ ਵੱਡੇ ਭਰਮ ਭੁਲੇਖੇ ਸਾਰੇ ਖਤਮ ਹੋ ਜਾਣੇ ਨੇ। ਬਿਲਕੁਲ ਸ਼ਾਂਤ ਹੋ ਕੇ ਕਹਿੰਦੇ ਤੂੰ ਆਪਣੇ ਜੀਵਨ ਦਾ ਨਿਰਵਾਹ ਕਰੇਗਾ। ਸਤਿਗੁਰੂ ਜੀ ਕਹਿੰਦੇ ਉਹਦੇ ਲਈ ਤੈਨੂੰ ਸੱਚਾ ਗੁਰੂ ਧਾਰਨ ਕਰਨਾ ਪੈਣਾ, ਸੱਚੇ ਗੁਰੂ ਦੀ ਸਿੱਖਿਆ ਨੂੰ ਜੀਵਨ 'ਚ ਮੰਨਣਾ ਪੈਣਾ। ਤਾਂ ਕਰਕੇ ਸੋ ਸਤਿਗੁਰ ਸੇਵਿਓ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜੋ ਦਿਨ ਸਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਕਹਿੰਦੇ ਹੇ ਭਾਈ, ਉਸ ਸਤਿਗੁਰ ਨੂੰ ਹਮੇਸ਼ਾ ਸੇਵਿਓ। ਸੇਵਾ ਕਿਵੇਂ ਹੋਣੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਗੁਰੂ ਦੇ ਸ਼ਬਦਾਂ ਨੂੰ ਜੀਵਨ ਦੇ ਵਿੱਚ ਧਾਰਨ ਕਰਨਾ ਤੇ ਉਸ ਸਤਿਗੁਰੂ ਜੀ ਦੇ ਨਾਮ ਨਾਲ ਜੁੜ ਕੇ ਹੀ ਪਰਮਾਤਮਾ ਦਾ ਨਾਮ ਸਾਡੇ ਹਿਰਦੇ ਰੂਪੀ ਘਰ ਵਿੱਚ ਦ੍ਰਿੜ ਹੋਏਗਾ। ਤੇ ਉਸ ਸਤਿਗੁਰੂ ਜੀ ਨੂੰ ਕਹਿੰਦੇ ਦਿਨ ਰਾਤ ਪੂਜਣਾ ਹੈ, ਦਿਨ ਰਾਤ ਉਹਦੀ ਆਰਾਧਨਾ ਕਰਨੀ, ਦਿਨ ਰਾਤ ਉਹਦੇ ਵਚਨਾਂ ਨੂੰ ਜੀਵਨ ਦੇ ਵਿੱਚ ਧਿਆਉਣਾ ਹੈ। ਜਿਨ ਜਗਨਨਾਥ ਜਗਦੀਸ਼ ਜਪਾਇਆ, ਜਿਹਨੇ ਉਸ ਜਗਨਨਾਥ ਪਰਮਾਤਮਾ ਦਾ ਸਮੁੱਚਾ ਗਿਆਨ ਬਖਸ਼ਿਸ਼ ਕੀਤਾ ਹੈ, ਸਾਨੂੰ ਸਮਝਾਇਆ ਹੈ। ਸੋ ਸਤਿਗੁਰੂ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਨਿਮਖ ਨਿਮਖ, ਇੱਕ ਇੱਕ ਪਲ ਕਹਿੰਦੇ ਉਸ ਸਤਿਗੁਰੂ ਦੇ ਬਚਨਾਂ ਨੂੰ ਵੇਖਣਾ, ਉਹਦੇ ਬਚਨਾਂ ਨੂੰ ਸੁਰਤ ਵਿੱਚ ਟਿਕਾਉਣਾ। ਜਿਨ ਹਰ ਕਾ ਹਰ ਪੰਥ ਬਤਾਇਆ, ਜਿਹਨੇ ਉਸ ਮਾਲਕ ਦਾ ਬਣਾਇਆ ਹੋਇਆ ਇਹ ਕਾਨੂੰਨ ਸਮਝਾਇਆ, ਮਾਲਕ ਦਾ ਬਣਾਇਆ ਹੋਇਆ ਨਿਯਮ ਸਮਝਾਇਆ। ਕਿਹੜਾ? ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ, ਨਾਉ ਦੁਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭ ਸਹਿੰਦੇ ਲੈਸੈ ਜਿੰਦ ਕਵਾਉ। ਕਿਹਨੇ ਸਮਝਾਇਆ ਇਹ?
ਆਹ ਗੱਲਾਂ ਜਿਹੜੀਆਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਾਹੀਂ ਜਾਣਦੇ ਹਾਂ, ਪੜ੍ਹਦੇ ਹਾਂ, ਸਮਝਦੇ ਹਾਂ, ਦੁਨਿਆਵੀ ਗੁਰੂ ਜਿਹੜੇ ਲੋਕਾਂ ਨੇ ਬਣਾਏ ਨੇ ਸਮਝਾਉਂਦੇ ਨੇ ਉਹ ਗੱਲਾਂ? ਬੋਲਿਓ ਜਰਾ। ਇਸੇ ਸਤਿਗੁਰੂ ਜੀ ਦੇ ਵਿੱਚੋਂ ਹੀ ਪੜ੍ਹ ਕੇ ਆਪਣੇ ਆਪੇ ਨਾਲ ਉਹ ਗੱਲਾਂ ਜੋੜ ਲੈਂਦੇ ਨੇ ਵੀ ਅਸੀਂ ਐਂ ਸਮਝਾਇਆ, ਸਾਡੇ ਬਾਬਾ ਜੀ ਨੇ ਐਂ ਸਮਝਾਇਆ, ਸਾਡੇ ਸਤਿਗੁਰੂ ਜੀ ਕਹਿੰਦੇ ਐਂ ਸਮਝਾਉਂਦੇ ਸੀ। ਬੰਦਾ ਪੁੱਛੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਭ ਕੁਝ ਪਹਿਲਾਂ ਲਿਖਿਆ, ਤੁਸੀਂ ਤਾਂ ਪੜ੍ਹ ਕੇ ਸਮਝਾ ਰਹੇ ਹੋ ਅਤੇ ਤੁਸੀਂ ਉਹ ਸਮਝਾਉਂਦੇ ਸਮਝਾਉਂਦੇ ਆਪ ਗੁਰੂ ਬਣ ਬੈਠੇ ਹੋ। ਸਗੋਂ ਤੁਹਾਨੂੰ ਤਾਂ ਇਸ ਗੁਰੂ ਨਾਲ ਜੋੜਨਾ ਚਾਹੀਦਾ ਸੀ। ਇਹ ਉਹ ਗੁਰੂ ਹੈ ਜਿਹੜਾ ਨਾ ਕਦੀ ਆਉਂਦਾ ਅਤੇ ਨਾ ਕਦੀ ਜਾਂਦਾ, ਸਦਾ ਥਿਰ ਹੈ। ਤੁਹਾਡੇ ਵਾਲੇ ਤਾਂ ਆ ਵੀ ਰਹੇ ਨੇ ਅਤੇ ਜਾ ਵੀ ਰਹੇ ਨੇ। ਸਰੀਰ ਅੱਜ ਹੈਗਾ, ਕੱਲ੍ਹ ਨੂੰ ਖਤਮ ਹੋ ਜਾਣਾ, ਉਸ ਤੋਂ ਬਾਅਦ ਕਿਸੇ ਹੋਰ ਨੇ ਬਹਿ ਜਾਣਾ। ਲੋਕ ਝੂਠਿਆਂ ਨੂੰ ਗੁਰੂ ਬਣਾਈ ਜਾਂਦੇ ਨੇ। ਬਾਣੀ 'ਚ ਲਿਖਿਆ ਹੋਇਆ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਇੱਕ ਇੱਕ ਬਚਨ ਲਿਖਿਆ ਹੋਇਆ, ਪਾਤਸ਼ਾਹ ਜੀ ਨੇ ਦੱਸਿਆ ਹੋਇਆ, ਗੁਰੂ ਜਿਨ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇ ਨਾ। ਜਿਨ੍ਹਾਂ ਦਾ ਕਹਿੰਦੇ ਗੁਰੂ ਅੰਧਾ ਹੈ, ਉਹਦੇ ਮਗਰ ਲੱਗਣ ਵਾਲੇ ਵੀ ਅੰਧੇ ਕਰਮ ਕਮਾਉਂਦੇ ਨੇ। ਨਾਨਕ ਅੰਧਾ ਹੋਏ ਕੈ ਦਸੈ, ਰਾਹੈ ਸਭ ਸਮੁਹਾਏ ਸਾਥੈ। ਅੱਗੇ ਗਿਆ ਮੂਹੇ ਮੂੰਹ ਪਾਏ, ਸੋ ਐਸਾ ਆਗੂ ਜਾਪੈ। ਕਹਿੰਦੇ ਅੰਨ੍ਹਾ ਆਪ ਹੋਵੇ, ਗਿਆਨ ਨਾ ਹੋਵੇ, ਆਪਣੇ ਨਾਲ ਹੋਰਾਂ ਨੂੰ ਜੋੜ ਲਵੇ, ਕਹਿੰਦੇ ਆਪ ਤਾਂ ਕਹਿੰਦੇ ਡੁੱਬਦਾ ਹੀ ਡੁੱਬਦਾ ਹੈ, ਜਿਹੜੇ ਉਹਦੇ ਨਾਲ ਜੁੜੇ ਹੁੰਦੇ ਨੇ ਉਹਨਾਂ ਨੂੰ ਵੀ ਡੋਬ ਦਿੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਐਦਾਂ ਦਾ ਹੁੰਦਾ ਉਹ। ਸਭ ਸਮੁਹਾਏ ਸਾਥੇ, ਦੂਜਿਆਂ ਦਾ ਵੀ ਹੱਕ ਖਾਂਦਾ, ਆਪ ਵੀ ਉੱਦਾਂ ਦਾ ਹੋ ਜਾਂਦਾ। ਅੰਧੇ ਗੁਰ ਤੇ ਭਰਮ ਨਾ ਜਾਈ, ਮੂਲ ਛੋਡ ਲਾਗੈ ਦੂਜੈ ਪਾਈ। ਬਿਖ ਕਾ ਕਾ ਮਾਤਾ ਬਿਖ ਮਾਹਿ ਸਮਾਈ। ਅੰਧੇ ਗੁਰੂ ਤੋਂ ਕਹਿੰਦੇ ਭਰਮ ਨਹੀਂ ਜਾਣਾ, ਜਿਹੜਾ ਆਪ ਹੀ ਅੰਨ੍ਹਾ ਹੋਏਗਾ, ਆਪ ਹੀ ਭਰਮਾਂ 'ਚ ਪਿਆ ਹੋਏਗਾ, ਦੂਜਿਆਂ ਨੂੰ ਭਰਮਾਂ ਤੋਂ ਕਿਵੇਂ ਮੁਕਤ ਕਰੇਗਾ? ਤੁਹਾਨੂੰ ਪਾਉਂਦੇ ਆ ਨਾ ਬਾਬੇ ਭਰਮਾਂ 'ਚ, ਪੁੰਨਿਆਂ ਦੇ ਨਾਲ ਜੋੜਦੇ ਆ, ਦਸਵੀਆਂ ਨਾਲ ਜੋੜਦੇ ਆ, ਸੰਗਰਾਂਦਾਂ ਨਾਲ ਜੋੜਦੇ ਆ, ਕਿੰਨੇ ਵਹਿਮ ਪਾਲੇ ਹੋਏ ਨੇ। ਦੇਖੋ, ਗੁਰੂ ਨਾਲ ਜੁੜਨ ਵਾਸਤੇ ਜੇ ਇਹਨਾਂ ਦਿਨਾਂ ਨੂੰ ਵਰਤ ਰਹੇ ਹੋ ਨਾ, ਚੰਗੀ ਗੱਲ ਆ, ਪਰ ਜੇ ਇਸ ਦਿਨਾਂ ਨੂੰ ਤੁਸੀਂ ਖਾਸ ਬਣਾ ਕੇ, ਦਿਨ ਨੂੰ ਖਾਸ ਰੱਖ ਕੇ ਫਿਰ ਗੁਰੂ ਨਾਲ ਜੁੜਨ ਜਾ ਰਹੇ ਹੋ, ਫਿਰ ਤੁਸੀਂ ਗੁਰੂ ਨਾਲ ਨਹੀਂ ਜੁੜੇ। ਗੁਰੂ ਲਈ ਤਾਂ ਹਰ ਇੱਕ ਦਿਨ ਖਾਸ ਹੁੰਦਾ ਹੈ। ਹਰੇਕ ਦਿਨ ਗੁਰੂ ਨੂੰ ਸੇਵਿਆ ਜਾ ਸਕਦਾ ਹੈ, ਪੂਜਿਆ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ, ਉਹਦੀ ਬਾਣੀ ਨੂੰ ਪੜ੍ਹਿਆ ਜਾ ਸਕਦਾ ਹੈ। ਸੋ ਤਾਂ ਕਰਕੇ ਇਹ ਅੰਨ੍ਹੇ ਆਗੂ ਜਿਹੜੇ ਨੇ, ਆਪੋ ਬਣੇ ਗੁਰੂ ਨੇ, ਜਿਹੜੇ ਤੁਹਾਨੂੰ ਗਿਆਨ ਦਿੰਦੇ ਨੇ, ਮੈਂ ਤਾਂ ਹੀ ਬੇਨਤੀ ਕਰਦਾ, ਅਸਲ ਵਿੱਚ ਨਾ ਅਸੀਂ ਪਤਾ ਕੀ ਸਮਝਦੇ ਹਾਂ, ਅਸੀਂ ਐਂ ਸਮਝਦੇ ਹਾਂ ਕਈ ਵਾਰੀ ਵੀ ਦੇਖੋ ਜੀ ਫਲਾਣਾ ਬੰਦਾ ਜਿਹੜਾ ਉਹਨੇ ਸਾਨੂੰ ਐਂ ਦੱਸਿਆ, ਜਾਂ ਫਲਾਣਾ ਪ੍ਰਚਾਰਕ ਹੈ ਜਾਂ ਉਹਨੇ ਐਂ ਦੱਸਿਆ। ਦੇਖੋ, ਉਹ ਤੁਹਾਨੂੰ ਆਗੂ ਬਣ ਕੇ ਦੱਸ ਰਹੇ ਨੇ, ਐਂ ਸਮਝ ਲਓ ਵੀ ਗੁਰੂ ਨੂੰ ਆਗੂ ਉਹਨਾਂ ਨੇ ਆਪਣੇ ਜੀਵਨ 'ਚ ਨਹੀਂ ਬਣਾਇਆ।
ਜੇ ਉਹ ਗੁਰੂ ਦੀ ਮੱਤ ਨੂੰ ਪਿੱਛੇ ਰੱਖ ਕੇ ਆਪਣੀ ਸਿਆਣਪ ਦੇ ਨਾਲ ਤੁਹਾਨੂੰ ਵਹਿਮਾਂ ਦੇ ਨਾਲ ਜੋੜ ਰਹੇ ਨੇ, ਪਖੰਡਾਂ ਦੇ ਨਾਲ ਜੋੜ ਰਹੇ ਨੇ, ਅਡੰਬਰਾਂ ਦੇ ਨਾਲ ਜੋੜ ਰਹੇ ਨੇ, ਸਮਝ ਲਓ ਉਹ ਆਗੂ ਆਪ ਗੁਰੂ ਤੋਂ ਅੱਗੇ ਹੋ ਕੇ ਚੱਲ ਰਹੇ ਨੇ। ਗਿਆਨ ਬੇਸ਼ੱਕ ਉਹ ਪੜ੍ਹ ਕੇ ਗੁਰੂ ਦਾ ਹੀ ਦੇ ਰਹੇ ਨੇ, ਸਮਝਾ ਗੁਰੂ ਬਾਰੇ ਰਹੇ ਨੇ, ਪਰ ਉਹ ਸਮਝਾ ਓਨਾ ਕੁ ਰਹੇ ਨੇ ਜਿੰਨੇ ਕੁ ਦੇ ਨਾਲ ਉਹਨਾਂ ਦਾ ਆਪਦਾ ਢਾਂਚਾ ਚੱਲ ਜਾਵੇ। ਜੇ ਉਹ ਪ੍ਰੋਪਰ ਸਮਝਾ ਦੇਣ ਨਾ ਵੀ ਗੁਰਬਾਣੀ ਐ ਕਹਿੰਦੀ ਹੈ, ਪਖੰਡ ਨਹੀਂ ਹੈ, ਅਡੰਬਰ ਨਹੀਂ ਹੈ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਨੈ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਅਗਲਿਆਂ ਦੀਆਂ ਤਾਂ ਭਾਈ ਦੁਕਾਨਾਂ ਬੰਦ ਹੋ ਜਾਣੀਆਂ ਨੇ। ਸੋ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਮੈਂ ਬੇਨਤੀ ਕਰਦਾ ਸਿੱਖ ਹਾਂ ਆਪਾਂ, ਸਤਿਗੁਰੂ ਜੀ ਦੀ ਬਾਣੀ ਤੋਂ ਹੀ ਜਾਣਨਾ ਹੈ, ਗੁਰੂ ਦੀ ਬਾਣੀ ਤੋਂ ਹੀ ਸਮਝਣਾ ਹੈ। ਸਤਿਗੁਰੂ ਜੀ ਆਪ ਕਹਿ ਰਹੇ ਨੇ ਤੀਜੇ ਪਾਤਸ਼ਾਹ ਜੀ ਗੌੜੀ ਰਾਗ ਦੇ ਵਿੱਚ ਕਿ ਅੰਧੇ ਗੁਰ ਤੇ ਭਰਮ ਨਾ ਜਾਈ, ਮੂਲ ਛੋਡ ਲਾਗੇ ਦੂਜੈ ਭਾਈ, ਬਿਖ ਕਾ ਮਾਤਾ ਬਿਖ ਮਾਏ ਸਮਾਈ। ਕਹਿੰਦੇ ਜ਼ਹਿਰ ਵਿੱਚ ਰਤਿਆ ਹੋਇਆ, ਜ਼ਹਿਰ ਵਿੱਚ ਮਸਤ ਹੋਇਆ ਬੰਦਾ ਉਸ ਮੂਲ ਨੂੰ ਛੱਡ ਦਿੰਦਾ ਹੈ, ਮਾਲਕ ਦੇ ਸੱਚ ਨੂੰ ਛੱਡ ਦਿੰਦਾ, ਉਹਦੀ ਰਜ਼ਾ ਨੂੰ ਛੱਡ ਦਿੰਦਾ ਹੈ। ਸਗੋਂ ਆਪ ਵੀ ਭਰਮਾਂ 'ਚ ਪਿਆ ਹੁੰਦਾ ਅਤੇ ਦੂਜਿਆਂ ਨੂੰ ਵੀ ਭਰਮਾਂ ਦੇ ਵਿੱਚ ਪਾਉਂਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਸਮਝਾ ਦਿੱਤਾ ਕਿ ਹੇ ਭਾਈ, ਅੰਨ੍ਹਿਆਂ ਨੂੰ ਆਪਣੇ ਜੀਵਨ ਦੇ ਵਿੱਚੋਂ ਕੱਢ ਦਿਓ ਜਿਹੜੇ ਅਗਿਆਨਤਾ ਦੇ ਵੱਸ ਵਿੱਚ ਪਏ ਹੋਏ ਨੇ। ਭਾਈ ਗੁਰਦਾਸ ਜੀ ਨੇ ਵੀ ਇਹਦਾ ਜ਼ਿਕਰ ਕੀਤਾ ਹੈ ਆਪਣੇ ਕਵਿਤ ਦੇ ਵਿੱਚ ਨਾ। ਭਾਈ ਗੁਰਦਾਸ ਜੀ ਵੀ ਬੜਾ ਪਿਆਰਾ ਜ਼ਿਕਰ ਕਰਦੇ ਹਨ, ਉਹ ਵੀ ਬੜੇ ਪਿਆਰ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਆਪਾਂ ਉਹਨਾਂ ਦੇ ਕਵਿਤਾਂ ਤੋਂ ਵੀ ਸਮਝਣ ਦੀ ਜਿਹੜੀ ਇਹ ਕੋਸ਼ਿਸ਼ ਕਰੀਏ। ਉਹਨਾਂ ਨੇ ਉਦਾਹਰਨਾਂ ਦਿੱਤੀਆਂ ਨੇ ਛੋਟੀਆਂ-ਛੋਟੀਆਂ, ਉਹਨਾਂ ਉਦਾਹਰਨਾਂ ਦੇ ਵਿੱਚ ਬਹੁਤ ਕੁਝ ਲੁਕਿਆ ਹੋਇਆ। ਪਹਿਲੀ ਉਦਾਹਰਨ ਉਹਨਾਂ ਨੇ ਇੱਕ ਮਾਂ ਦੀ ਦਿੱਤੀ, ਇੱਕ ਜਨਨੀ ਦੀ ਦਿੱਤੀ। ਕੀ ਕਹਿੰਦੇ ਨੇ? ਜਨਨੀ ਸੁਤੈ ਬਿਖ ਦੇਤ ਹੇਤ ਕੌਣ ਰਾਖੈ, ਘਰ ਮੂਸੈ ਪਾਹਰੂਆ ਕੋ ਕੈਸੇ ਰਾਖੀਐ। ਕਹਿੰਦੇ ਭਾਈ ਜੇ ਮਾਂ ਹੀ ਆਪਣੇ ਪੁੱਤਰ ਨੂੰ ਜ਼ਹਿਰ ਦੇ ਦੇਵੇ ਤੇ ਫਿਰ ਕਹਿੰਦੇ ਉਸ ਨੂੰ ਪਿਆਰ ਕਿਸ ਨੇ ਕਰਨਾ ਹੈ? ਜੇ ਮਾਂ ਹੀ ਆਪਣੇ ਬੱਚੇ ਨੂੰ ਜ਼ਹਿਰ ਦੇ ਦੇਵੇ ਫਿਰ ਉਹਨੂੰ ਮਾਂ ਥੋੜ੍ਹਾ ਕਿਸੇ ਨੇ ਕਹਿਣਾ, ਜਾਂ ਉਸ ਬੱਚੇ ਨੂੰ ਪਿਆਰ ਕਿਹਨੇ ਕਰਨਾ ਜੇ ਮਾਵਾਂ ਹੀ ਇੱਦਾਂ ਦੀਆਂ ਹੋ ਗਈਆਂ। ਅੱਗੇ ਕੀ ਕਹਿੰਦੇ ਨੇ? ਘਰ ਮੂਸੈ ਪਾਹਰੂਆ ਕਹੋ ਕੈਸੇ ਰਾਖੀਐ। ਤੇ ਅਗਲੀ ਉਦਾਹਰਨ ਉਹਨਾਂ ਨੇ ਫਿਰ ਦਿੱਤੀ, ਕਹਿੰਦੇ ਜੇ ਪਹਿਰੇਦਾਰ ਹੀ ਘਰ ਨੂੰ ਲੁੱਟ ਲਵੇ, ਤਾਂ ਦੱਸੋ ਫਿਰ ਕਹਿੰਦੇ ਰਖਵਾਲੀ ਕਿਵੇਂ ਹੋ ਸਕਦੀ ਜੇ ਪਹਿਰੇਦਾਰ ਨੇ ਘਰ ਨੂੰ ਲੁੱਟ ਰਿਹਾ। ਅੱਗੇ ਉਦਾਹਰਨ ਦਿੰਦੇ ਨੇ, ਕਰੀਐ ਜਿਉ ਬੋਰੈ ਨਾਮ ਕਹੋ ਕੈਸੇ ਪਾਵੈ ਪਾਰ, ਅਗੁਆਉ ਬਾਟ ਪਾਰੈ ਕਾਪੈ ਦੀਨ ਭਾਖੀਐ। ਕਹਿੰਦੇ ਜੇ ਮਲਾਹ ਹੀ ਬੇੜੀ ਨੂੰ ਡੋਬ ਦੇਵੇ, ਦੱਸੋ ਫਿਰ ਪਾਰਲਾ ਕੰਢਾ ਕਿਵੇਂ ਪਾਰ ਪਾਏਗਾ ਕੋਈ? ਜੇ ਮਲਾਹ ਹੀ ਬੇੜੀ ਨੂੰ ਡੋਬ ਦੇਵੇ ਫਿਰ ਪਾਰਲੇ ਕੰਢੇ ਤੇ ਕੌਣ ਲੈ ਕੇ ਜਾਏਗਾ? ਤੇ ਜੇ ਅਗਵਾਈ ਕਰਨ ਵਾਲਾ ਹੀ ਰਾਹ ਦੇ ਵਿੱਚ ਠੱਗ ਲਵੇ, ਫਿਰ ਬੰਦਾ ਕਿਹਦੇ ਅੱਗੇ ਬੇਨਤੀ ਕਰੇਗਾ, ਕਿਹਨੂੰ ਧਰਮ ਦਾ ਰਖਵਾਲਾ ਮੰਗੇਗਾ? ਕੀ ਕਹਿੰਦੇ ਨੇ ਅਗਲੀ, ਆਗਾਊ ਬਾਟ ਪਾਰੈ ਕਾ ਪੈ ਦੀਨ ਭਾਖੀਐ। ਅਗਾਊ ਦਾ ਅਰਥ ਹੈਗਾ ਵੀ ਜਿਹੜਾ ਰਾਹ ਦਾ ਵਾਟ ਦੱਸਣ ਵਾਲਾ ਹੋਵੇ। ਜੇ ਕਹਿੰਦੇ ਉਹੀ ਰਸਤੇ ਦੇ ਵਿੱਚ ਸਾਨੂੰ ਠੱਗ ਲਵੇ, ਫਿਰ ਬੰਦਾ ਵਿਸ਼ਵਾਸ ਕਿਹਦੇ ਤੇ ਕਰੇਗਾ, ਭਰੋਸਾ ਕਿਹਦੇ ਤੇ ਕਰੇਗਾ? ਅਗਲੀ ਉਦਾਹਰਨ ਖੇਤਾਂ ਦੀ ਦਿੱਤੀ। ਖੇਤਾਂ ਜੋ ਖਾਏ ਬਾਰ ਕੌਣ ਧਾਏ ਰਾਖਨਹਾਰ, ਚੱਕਰ ਵੈ ਕਰੈ ਅਨਿਆਉ ਪੁੱਛੈ ਕੌਣ ਸਾਖੀਐ। ਕਹਿੰਦੇ ਜੇ ਖੇਤਾਂ ਨੂੰ ਹੀ ਵਾੜ ਖਾ ਜਾਏ, ਫਿਰ ਕਹਿੰਦੇ ਕਿਹੜਾ ਰਾਖੀ ਕਰਨ ਵਾਲਾ ਆਵੇਗਾ? ਤੇ ਜੇ ਬਾਦਸ਼ਾਹ ਹੀ ਬੇਇਨਸਾਫੀ ਕਰੇ ਤੇ ਫਿਰ ਗਵਾਹ ਨੂੰ ਕਿਹਨੇ ਪੁੱਛਣਾ? ਜੇ ਬਾਦਸ਼ਾਹ ਬੇਇਨਸਾਫੀ ਕਰਨ ਲੱਗ ਗਿਆ, ਫਿਰ ਗਵਾਹ ਦਾ ਤਾਂ ਕੋਈ ਫਾਇਦਾ ਨਾ ਨਾ ਹੋਇਆ। ਤੇ ਜੇ ਖੇਤਾਂ ਨੂੰ ਹੀ ਵਾੜ ਨੇ ਖਾ ਲਿਆ, ਵਾੜ ਦਾ ਕੰਮ ਹੋਣਾ ਪਾਣੀ ਤੋਂ ਬਚਾਉਣਾ, ਹੋਰ ਅਤੇ ਆਦਿਕ ਚੀਜ਼ਾਂ ਤੋਂ ਬਚਾਉਣਾ, ਪਰ ਜੇ ਵਾੜ ਹੀ ਖੇਤਾਂ ਨੂੰ ਖਾਣ ਲੱਗ ਜੇ ਫਿਰ ਤਾਂ ਕੋਈ ਫਾਇਦਾ ਨਾ ਨਾ ਹੋਇਆ। ਫਿਰ ਅੱਗੇ ਵੈਦ ਦੀ ਗੱਲ ਕੀਤੀ, ਕਹਿੰਦੇ ਰੋਗੀਆ ਜੋ ਵੈਦ ਮਾਰੈ, ਮਿੱਤਰ ਜੋ ਕਮਾਵੈ ਤ੍ਰੋਹ, ਗੁਰੂ ਨਾ ਮੁਕਤ ਕਰੈ ਕਾਪੈ ਅਬਿਲਾਖੀਐ। ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਰੋਗੀ ਰੋਗੀ ਨੂੰ ਕਹਿੰਦੇ ਜੇ ਵੈਦ ਹੀ ਮਾਰ ਦੇਵੇ, ਜਿਹੜਾ ਵੈਦ ਹੈ ਉਹ ਰੋਗੀ ਨੂੰ ਮਾਰ ਦੇਵੇ ਤੇ ਜਿਹੜਾ ਮਿੱਤਰ ਹੈ ਉਹੀ ਧਰੋਹ ਕਮਾਉਣ ਲੱਗ ਜਾਵੇ, ਫਿਰ ਕਹਿੰਦੇ ਬੰਦਾ ਭਰੋਸਾ ਕਿਹਦੇ ਤੇ ਕਰੇ। ਲਾਸਟ ਵਿੱਚ ਉਹਨਾਂ ਨੇ ਗੱਲ ਕੀਤੀ, ਜੇ ਗੁਰੂ ਹੀ ਨਾ ਮੁਕਤੀ ਦੇ ਦੇਵੇ, ਦੇ ਸਕੇ, ਭਾਵ ਜੇ ਗੁਰੂ ਮੁਕਤੀ ਨਹੀਂ ਦੇ ਸਕਦਾ, ਫਿਰ ਬੰਦਾ ਕਹਿੰਦੇ ਅਰਜ਼ ਕਿਹਦੇ ਅੱਗੇ ਜਾ ਕੇ ਕਰੇਗਾ, ਬੇਨਤੀ ਕਿਹਦੇ ਅੱਗੇ ਜਾ ਕੇ ਕਰੇਗਾ? ਗੁਰੂ ਨਾ ਮੁਕਤ ਕਰੈ ਕਾਪੈ ਅਬਲਾਖੀਐ, ਫਿਰ ਬੰਦੇ ਨੇ ਕਿਹਦੇ ਕੋਲ ਜਾ ਕੇ ਕਹਿਣਾ? ਸੋ ਅੱਜ ਦੇ ਹਾਲਾਤ ਤਾਂ ਇਹੀ ਨੇ ਨਾ, ਬੰਦੇ ਆਪ ਮਾਇਆ ਦੇ ਵਿੱਚ ਪਏ ਨੇ, ਵਾਸ਼ਨਾਵਾਂ ਦੇ ਵਿੱਚ ਪਏ ਨੇ, ਤੇ ਤੁਹਾਨੂੰ ਰਸਤਾ ਦੱਸਦੇ ਨੇ ਭਾਈ ਇੱਦਾਂ ਮੁਕਤ ਹੋਣਾ। ਆਪ ਇਹਨਾਂ ਦੇ ਡੇਰਿਆਂ 'ਚ ਕਿੰਨੀਆਂ ਲੜਾਈਆਂ ਹੁੰਦੀਆਂ ਨੇ, ਆਪ ਇਹਨਾਂ ਬਾਬਿਆਂ ਦੇ ਕਿੰਨੇ ਝਗੜੇ ਚੱਲਦੇ ਨੇ, ਆਪ ਇਹ ਗੁਰੂ ਬਣ ਕੇ ਤਾਂ ਬੈਠੇ ਪਰ ਇਹਨਾਂ ਦੇ ਜੀਵਨ ਵਿੱਚ ਕਿੰਨੇ ਝਗੜੇ ਨੇ। ਸੋ ਆਓ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੀਏ, ਜਿਹੜੇ ਕਿਸੇ ਨਾਲ ਝਗੜਾ ਨਹੀਂ ਕਰਦੇ, ਸਭ ਨੂੰ ਸਮਝਾਉਂਦੇ ਨੇ, ਸਭ ਨੂੰ ਗਲ ਦੇ ਨਾਲ ਲਾਉਂਦੇ ਨੇ, ਸਭ ਨੂੰ ਆਪਣਾ ਬਣਾਉਂਦੇ ਨੇ। ਭਾਈ ਗੁਰਦਾਸ ਜੀ ਨੇ ਆਪਣੇ ਇਸ ਕਵਿਤ ਦੇ ਵਿੱਚ ਇਹੀ ਜ਼ਿਕਰ ਕੀਤਾ ਹੈ।
ਕਿ ਜੇ ਮਾਂ ਹੀ ਪੁੱਤ ਨੂੰ ਜ਼ਹਿਰ ਦੇਣ ਲੱਗ ਜੇ ਤਾਂ ਫਿਰ ਮਾਂ ਨੂੰ ਮਾਂ ਕਿਹਨੇ ਕਹਿਣਾ? ਜੇ ਪਹਿਰੇਦਾਰ ਹੀ ਘਰ ਨੂੰ ਲੁੱਟਣ ਲੱਗ ਜਾਵੇ, ਫਿਰ ਲੋਕਾਂ ਨੇ ਪਹਿਰੇਦਾਰ ਕਿਹਨੂੰ ਬਿਠਾਉਣਾ? ਇੱਦਾਂ ਹੀ ਜੇ ਅੰਧੇ ਆਗੂ ਹੀ ਸਾਨੂੰ ਲੁੱਟਣ ਲੱਗ ਜਾਣ, ਗੁਰੂ ਬਣ ਕੇ ਠੱਗਣ ਲੱਗ ਜਾਣ, ਫਿਰ ਗੁਰੂ 'ਤੇ ਭਰੋਸਾ ਕਿਹਨੇ ਕਰਨਾ? ਗੁਰੂ ਨੂੰ ਜਾ ਕੇ ਮਿਲਣਾ ਕਿਹਨੇ ਆ? ਇਸ ਕਰਕੇ ਅੰਨਿਆਂ ਦੀ ਪਰਖ ਕਰਕੇ ਆਪਣੇ ਸੱਚੇ ਸਤਿਗੁਰੂ ਜੀ ਦੇ ਨਾਮ ਦੇ ਨਾਲ ਜੁੜੀਏ, ਜਿਹੜੇ ਸਾਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜਦੇ ਨੇ। ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਸੱਚੇ ਗੁਰੂ ਦਾ ਅਕਸ਼ ਵੀ ਦੱਸਿਆ ਹੋਇਆ। ਕਿਹੜਾ ਅਕਸ਼ ਹੈ ਉਹਦਾ? ਸੋ ਸਤਿਗੁਰੂ ਸੇਵਿਓ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰੂ ਪੂਜੋ ਦਿਨ ਰਾਤ, ਜਿਨ ਜਗਨਨਾਥ ਜਗਦੀਪ ਜਪਾਇਆ। ਸੋ ਸਤਿਗੁਰੂ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਿਤਾਇਆ। ਤਿਸ ਸਤਿਗੁਰੂ ਕੀ ਸਭ ਪੱਗੀ ਪਵੋ, ਜਿਨ ਮੋਹ ਅੰਧੇਰ ਚੁਕਾਇਆ। ਸੋ ਸਤਿਗੁਰੂ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ। ਉਹ ਗੁਰੂ ਕੌਣ ਨੇ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦਾ ਕੋਈ ਸ਼ਰੀਕ ਨਹੀਂ ਹੈ, ਜਿਨ੍ਹਾਂ ਦੇ ਬਰਾਬਰ ਕੋਈ ਬੈਠ ਨਹੀਂ ਸਕਦਾ। ਉਹ ਕੇਵਲ ਆਪਣੇ ਆਪ ਵਿੱਚ ਸੰਪੂਰਨ ਹਨ। ਤੇ ਇਸੇ ਸੰਪੂਰਨ ਸਤਿਗੁਰੂ ਜੀ ਦੇ ਨਾਲ ਜੁੜੀਏ, ਜਿਹੜੇ ਸਾਨੂੰ ਭਰਮਾਂ ਚੋਂ, ਅਡੰਬਰਾਂ ਚੋਂ ਮੁਕਤ ਕਰਾਉਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਦੇ ਇਹ ਪਾਵਨ ਬਚਨ ਨੇ ਜਿਹੜੇ ਸਾਡੇ ਜੀਵਨ ਵਿੱਚ ਵਸ ਜਾਣ। ਹੋਈਆਂ ਭੁੱਲਾਂ ਖਿਮਾ, ਪਿਆਰ ਨਾਲ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।